ਮਾਰਤਾ ਸਾਨੂੰ ਕੁੜੀ ਗੱਡੀ ਫੜੀ ਦੇ ਵਿੱਚ ਹੀ ਮਾਰਤਾ ਸਾਨੂੰ। ਪਤਾ ਨਹੀਂ ਭੈਣ ਦੀ ਨਾਲ ਗੱਡੀ ਆਈ ਬੜੀ ਤੇਜ਼। ਸਾਡਾ ਬਚਾ ਰਿਹਾ ਨਿੰਮ ਬਚਾ ਗਈ ਤੇ ਦੋਵੇਂ ਮਰ ਗਏ ਨਾ। ਉਹ ਭੈਣ ਗੱਡੀ ਬੜੀ ਤੇਜ਼ ਸੀ। ਸਾਨੂੰ ਤਾਂ ਨਿੰਮ ਬਚਾ ਕੇ ਅਸੀਂ ਤਾਂ ਮਰ ਗਏ ਹਾਂ ਦੋਵੇਂ।
ਆਹ ਗੱਡੀ ਖੜੀ ਹੈ।
ਬਚ ਗਏ, ਬਚ ਗਏ। ਕੁੜੀ ਬੇਲੀ ਬਾਹਰ ਆ ਗਏ ਸਾਡੇ।
ਬੰਦੇ ਨੂੰ ਬਾਹਰ ਕੱਢੋ, ਬੰਦੇ ਨੂੰ ਬਾਹਰ ਕੱਢੋ। ਕੋਈ ਨਹੀਂ ਬਾਈ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਕੋਈ ਜਲਦੀ ਨਾ ਕਰ ਕੋਈ।
ਕੁੜੀਆਂ ਤੋਰੀਆਂ ਤੂੰ ਚੀਜ਼ਾਂ ਕਿਉਂ
ਭਾਈ ਸਾਹਿਬ, ਕਰੋ ਯਾਰ ਕੁਛ ਯਾਰ, ਇੱਧਰ ਵੀ ਕਰੋ ਕੁਛ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ,
ਦੂਜਾ ਮੁੰਡਾ ਵੀ ਇੱਧਰ, ਦੂਜਾ ਮੁੰਡਾ ਵੀ ਇੱਧਰ।
ਇਧਰੋਂ ਆਈ। ਓਏ ਰਾੜ ਵੀ ਫੜੋ।
ਕੋਈ ਨਹੀਂ, ਆਰਾਮ ਨਾਲ, ਆਰਾਮ ਨਾਲ, ਕੋਈ ਨਹੀਂ।
ਉਹ ਕਟਰ ਲਿਆ ਯਾਰ,
ਐਂਬੂਲੈਂਸ ਨੂੰ ਫੋਨ ਕਰ ਦਿਓ।
ਕਟਰ ਲਿਆ, ਕਟਰ ਲਿਆ ਮੁੰਡਾ
ਐਂਬੂਲੈਂਸ ਨੂੰ ਫੋਨ ਕਰ ਦਿਓ।
ਆਹ ਮੁੰਡਾ ਜਿਹੜੀ ਆ ਗੱਡੀ ਹੁੰਦੀ ਇਹਨੂੰ ਫੋਨ ਕਰ ਲਓ।
ਐਂਬੂਲੈਂਸ ਦਾ ਨੰਬਰ ਹੀ, ਐਂਬੂਲੈਂਸ ਨੂੰ ਫੋਨ ਕਰ ਦਿਓ। ਐਂਬੂਲੈਂਸ ਕਿਹਨੂੰ ਵੀ ਫੋਨ ਕਰ ਲਓ ਬਾਈ, ਕਿਹਨੂੰ ਵੀ ਫੋਨ ਕਰ ਲਓ।
ਆਇਆ ਆਇਆ ਆਇਆ, ਬਾਹਰ ਆਇਆ, ਬਾਹਰ ਆਇਆ, ਆ ਜਾਏਗਾ, ਆ ਜਾਏਗਾ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਕੋਈ ਜਲਦੀ ਨਾ ਕਰ ਬੇਟਾ, ਜਲਦੀ ਨਾ ਕਰ, ਜਲਦੀ ਨਾ ਕਰ।
ਬਈ ਇੱਕ ਨੂੰ ਫੋਨ ਤੇ ਲਾਓ ਕੋਈ ਨਾ। ਉਹ ਆਪਣੀ ਦੁਕਾਨ ਬੰਦ ਕਰ, ਦੁਕਾਨ ਤੇ ਫੋਨ ਮੇਰੇ
ਐਂਬੂਲੈਂਸ ਲਾ ਦੇ।
ਤੂੰ ਗੱਡੀ ਉਹਦੀ ਲੈ ਯਾਰ,
ਓਏ ਆਪ ਨਹੀਂ ਐਂਬੂਲੈਂਸ ਤੇ ਨਹੀਂ ਆਏ ਵੀਰ।
ਉਹ ਮੁੰਡੇ ਖੜਾ ਹੈਗਾ ਮੈਂ
ਆਪਣੀ ਗੱਡੀ ਤੇ ਨਹੀਂ ਪਹੁੰਚਦਾ ਉਹਨਾਂ ਚਿਰ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ, ਕੋਈ ਆਰਾਮ ਨਾਲ। ਇਹਨੂੰ ਮਾਰ ਮੁੰਡੇ ਨੂੰ। ਪਹਿਲਾਂ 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 ਗੱਡੀ ਲੈ ਨੇੜੇ ਯਾਰ, ਉਹ ਗੱਡੀ ਕਿਹਨੇ ਲੈ ਕੇ ਆਣੀ ਨੇੜੇ? ਗੱਡੀ ਦਾ ਖੜੀ। ਆ ਨੇੜੇ ਕਰ ਦੋ ਫਿਰ।
ਹੈਗਾ ਜੀ, ਔਰ ਇੱਥੇ ਐਕਸੀਡੈਂਟ ਵੀ ਹੋਇਆ ਕੋਈ?
ਇਹ ਸਰ ਸਤੀਏ ਵਾਲਾ ਚੌਂਕ ਹੈ ਜੀ। ਇਹ ਆਪਣੀ ਕਲੋਨੀ ਹੈ ਗਿਲਕੋ ਵਿਊ, ਤੇ ਇਧਰੋਂ ਵਜੀਦਪੁਰ ਵੱਲੋਂ ਆਪਣਾ ਸਾਧਨ ਆਉਂਦੇ ਆ। ਇੱਕ ਗੱਡੀ ਸਕਾਰਪੀਓ ਆਈ ਸੀ, ਜਦੋਂ ਆਈ ਹੈ ਤੇ ਇਸ ਨਿੰਮ ਦੇ ਨਾਲ ਟਕਰਾਈ ਹੈ ਜੀ। ਇਸ ਨਿੰਮ ਦੇ ਨਾਲ ਟਕਰਾਉਣ ਦੇ ਨਾਲ ਇੱਕ ਜਿਹੜੇ ਸੀ ਉਹ ਸਵਾਰੀਆਂ ਵੇਖੀਆਂ ਅਸੀਂ ਜਦੋਂ ਆ ਕੇ ਸੰਭਾਲਿਆ ਤੇ ਮੁੰਡਾ ਜਿਹੜਾ ਸੀ ਉਹ ਸ਼ੀਸ਼ੇ ਵਿੱਚੋਂ ਬਾਹਰ ਆ ਰਿਹਾ ਸੀ ਤੇ ਉਹ ਸਹੀ ਸੀ, ਯਾਨੀ ਕਿ ਕੁਝ ਟਾਈਮ ਦੇ ਵਿੱਚ ਉਹ ਬਾਹਰ ਆ ਕੇ ਬੈਠ ਗਿਆ। ਦੂਸਰਾ ਮੁੰਡਾ ਜਿਹੜਾ ਥੋੜ੍ਹਾ ਜਿਹਾ ਉਹਨੂੰ ਚੋਟ ਲੱਗੀ ਸੀ, ਪਰ ਉਹ ਸਾਰਿਆਂ ਨੇ ਰਲ ਕੇ ਉਹਨੂੰ ਵੀ ਕੱਢ ਲਿਆ। ਲੇਕਿਨ ਇੱਕ ਬੜੀ ਵੱਡੀ ਇਹਦੇ 'ਚ ਗੱਲ ਹੋਈ ਕਿ ਜਿਹੜੇ ਸਾਹਮਣੇ ਗੱਡੀ ਖੜ੍ਹੀ ਸੀ, ਇਹ ਨਿੰਮ ਨਾ ਹੁੰਦੀ ਤੇ ਉਹ ਗੱਡੀ ਦੇ ਨਾਲ ਉਹ ਗੱਡੀ ਟਕਰਾ ਕੇ ਉਹ ਦੋ ਸ਼ਖਸ ਉਹਦੇ ਵਿੱਚ ਸਨ ਤੇ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਜ਼ਿਆਦਾ ਹੋ ਸਕਦਾ ਸੀ। ਲੇਕਿਨ ਨਿੰਮ ਦੇ ਕਰਕੇ ਨੁਕਸਾਨ ਹੋਣੋਂ ਕਾਫੀ ਬਚ ਗਿਆ। ਗੱਡੀ ਜ਼ਰੂਰ ਡੈਮੇਜ ਹੋ ਗਈ ਹੈ, ਪਰ ਜਾਨੀ ਇੰਨਾ ਨੁਕਸਾਨ ਨਹੀਂ ਹੋਇਆ।
ਦੋ ਜਣੇ ਘਾਇਲ ਹੋਏ ਇਹਦੇ ਵਿੱਚ?
ਹਾਂਜੀ ਹਾਂਜੀ ਹਾਂਜੀ, ਦੋ ਜਣੇ ਘਾਇਲ ਹੋਏ ਆ ਜੀ ਇਹਦੇ ਵਿੱਚ। ਤੇ ਹਾਂਜੀ ਹਾਂਜੀ, ਲੋਕਾਂ ਦੇ ਜੇ ਲੋਕਲ ਸੀ ਉਹ ਵੀ ਨਾਲੋਂ ਨਾਲ ਇੱਥੋਂ ਰੋਡ ਚੱਲਦਾ ਹੈ ਜੀ, ਜਿੰਨਾ ਵੀ ਦੇਖਿਆ ਨਾਲੋਂ ਨਾਲ ਆ ਗਏ ਔਰ ਨਾਲੋਂ ਨਾਲ ਹੀ ਉਹਨਾਂ ਨੂੰ ਕੱਢ ਲਿਆ।
ਤਾਂ ਲੋਕਾਂ ਨੇ ਫਿਰ ਬਾਹਰ ਕੱਢਿਆ ਉਹਨਾਂ ਨੂੰ?
ਜਿਹੜਾ ਪਹਿਲਾ ਮੁੰਡਾ ਸੀ ਉਹ ਤਾਂ ਵੈਸੇ ਸ਼ੀਸ਼ੇ ਵਿੱਚ ਹੀ ਉਛਲ ਕੇ ਬਾਹਰ ਆ ਗਿਆ ਸੀ ਤੇ ਉਹ ਸਹੀ ਸੀ, ਉਹਨੂੰ ਫਿਰ ਇੱਥੇ ਬਿਠਾ ਕੇ ਪਾਣੀ ਪੂਣੀ ਪਿਲਾਇਆ, ਉਹ ਹੋਸ਼ ਵਾਦੇ ਪੂਰਾ ਸੀ। ਜਿਹੜਾ ਦੂਸਰਾ ਮੁੰਡਾ ਸੀ ਉਹ ਕੁਛ ਟਾਈਮ ਬੇਹੋਸ਼ ਹੋਇਆ, ਫਿਰ ਉਹਨੂੰ ਵੀ ਥੋੜ੍ਹੀ ਜਿਹੀ ਹੋਸ਼ ਆ ਗਈ ਹੈ ਤੇ ਉਹਨੂੰ ਫਿਰ ਕਟਰ ਨਾਲ ਕੱਟ ਕੇ ਉਹ ਇੱਕ ਤਾਕੀ ਜੀ ਉਹਨੂੰ ਵੀ ਸੇਫਲੀ ਬਾਹਰ ਕੱਢ ਕੇ ਤੇ ਫਿਰ ਇੱਥੋਂ ਲੈ ਗਏ ਸੀ ਹਸਪੀਟਲ ਤੇ ਗੱਡੀ ਵੀ ਲੈ ਗਏ ਸੀ ਸਰ।
ਮਾਰਤਾ ਸਾਨੂੰ ਕੁੜੀ ਗੱਡੀ ਖੜੀ ਦੇ ਵਿੱਚ ਹੀ ਮਾਰਤਾ। ਪਤਾ ਨਹੀਂ ਭੈਣ ਦੀ ਨਾਲ ਗੱਡੀ ਆਈ ਬੜੀ ਤੇਜ਼। ਸਾਡਾ ਬਚਾ ਰਿਹਾ, ਨਿੰਮ ਬਚਾ ਦੀ ਤੇ ਦੋਵੇਂ ਮਰ ਗਏ ਨਾ। ਉਹ ਭੈਣ ਗੱਡੀ ਬੜੀ ਤੇਜ਼ ਸੀ। ਸਾਨੂੰ ਤਾਂ ਨਿੰਮ ਬਚਾ ਕੇ ਅਸੀਂ ਤਾਂ ਮਰ ਗਏ ਹਾਂ ਦੋਵੇਂ। ਆਹ ਗੱਡੀ ਖੜੀ ਬਚੇ ਬਚ ਗਏ, ਕੁੜੀ ਬੇਲੀ ਬਾਹਰ ਆ ਗਏ ਸਾਡੇ ਤਾਂ।
ਬੰਦੇ ਨੂੰ ਬਾਹਰ ਕੱਢੋ, ਬੰਦੇ ਨੂੰ ਬਾਹਰ ਕੱਢੋ। ਕੋਈ ਨੀ ਬਾਈ, ਕੋਈ ਨੀ, ਕੋਈ ਨੀ, ਕੋਈ ਨੀ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਕੋਈ ਜਲਦੀ ਨਾ ਕਰ ਕੋਈ।
ਕਰੋ ਯਾਰ ਕੁਛ, ਯਾਰ ਇੱਧਰ ਵੀ ਕਰੋ ਕੁਛ। ਇੱਕ ਮਿੰਟ, ਇੱਕ ਮਿੰਟ, ਦੂਜਾ ਮੁੰਡਾ ਵੀ ਇੱਧਰ, ਦੂਜਾ ਮੁੰਡਾ ਵੀ ਇੱਧਰ।
ਇਧਰੋਂ ਆਈ ਹੈ।
ਓਏ ਰਾੜ ਵੀ ਫੜੋ। ਕੋਈ ਨਹੀਂ, ਆਰਾਮ ਨਾਲ, ਆਰਾਮ ਨਾਲ, ਕੋਈ ਨਹੀਂ। ਉਹ ਕਟਰ ਲਿਆ ਯਾਰ, ਐਂਬੂਲੈਂਸ ਨੂੰ ਫੋਨ ਕਰ ਦੋ। ਕਟਰ ਲਿਆ, ਕਟਰ ਕਟਰ ਲਿਆ ਮੁੰਡਾ। ਐਂਬੂਲੈਂਸ ਐਂਬੂਲੈਂਸ ਨੂੰ ਫੋਨ ਕਰ, ਜਿਹੜੀ ਆ ਗੱਡੀ ਹੁੰਦੀ ਇਹਨੂੰ ਫੋਨ ਕਰ ਲਓ।
ਮੁੰਡਾ।
ਐਂਬੂਲੈਂਸ ਕਿਹਨੂੰ ਵੀ ਫੋਨ ਕਰ ਲਓ ਬਾਈ, ਕਿਹਨੂੰ ਵੀ ਫੋਨ ਕਰ ਲਓ। ਆਇਆ ਆਇਆ, ਬਾਹਰ ਆਇਆ, ਬਾਹਰ ਆਇਆ, ਆ ਜਾਏਗਾ, ਆ ਜਾਏਗਾ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਜਲਦੀ ਨਾ ਕਰ ਬੇਟਾ।
ਬਈ ਇੱਕ ਨੂੰ ਫੋਨ ਤੇ ਲਾਓ, ਜਲਦੀ ਨਾ ਕਰ, ਜਲਦੀ ਨਾ ਕਰ।
ਤੂੰ ਆਪਣੀ ਦੁਕਾਨ ਬੰਦ ਕਰ, ਦੁਕਾਨ ਤੇ ਫੋਨ ਮੇਰੇ
ਤੂੰ ਗੱਡੀ ਉਹਦੀ ਲੈ ਯਾਰ, ਗੱਡੀ ਉਹਦੀ ਲੈ। ਉਹ ਮੁੰਡੇ ਖੜਾ ਹੈਗਾ ਮੈਂ
ਗੁਰੂ ਗੱਡੀ ਨੂੰ ਲਗਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ, ਆਰਾਮ ਨਾਲ। ਇਹਨੂੰ ਆ ਮੁੰਡੇ ਨੂੰ। ਪਹਿਲਾਂ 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 ਗੱਡੀ ਲੈ ਨੇੜੇ ਯਾਰ, ਉਹ ਗੱਡੀ ਕਿਹਨੇ ਲੈ ਕੇ ਆਣੀ ਨੇੜੇ? ਗੱਡੀ ਦਾ ਖੜੀ ਨੇੜੇ ਕਰ ਲਓ।
ਹੈਗਾ ਜੀ, ਔਰ ਇੱਥੇ ਐਕਸੀਡੈਂਟ ਵੀ ਹੋਇਆ ਕੋਈ?
ਇਹ ਸਰ ਸਤੀਏ ਵਾਲਾ ਚੌਂਕ ਹੈ ਜੀ। ਇਹ ਆਪਣੀ ਕਲੋਨੀ ਹੈ ਗਿਲਕੋ ਵਿਊ, ਤੇ ਇਧਰੋਂ ਵਜੀਦਪੁਰ ਵੱਲੋਂ ਆਪਣਾ ਸਾਧਨ ਆਉਂਦੇ ਆ। ਇੱਕ ਗੱਡੀ ਸਕਾਰਪੀਓ ਆਈ ਸੀ, ਜਦੋਂ ਆਈ ਹੈ ਤੇ ਇਸ ਨਿੰਮ ਦੇ ਨਾਲ ਟਕਰਾਈ ਹੈ ਜੀ। ਇਸ ਨਿੰਮ ਦੇ ਨਾਲ ਟਕਰਾਉਣ ਦੇ ਨਾਲ ਇੱਕ ਜਿਹੜੇ ਸੀ ਉਹ ਸਵਾਰੀਆਂ ਵੇਖੀਆਂ ਅਸੀਂ ਜਦੋਂ ਆ ਕੇ ਸੰਭਾਲਿਆ, ਤੇ ਮੁੰਡਾ ਜਿਹੜਾ ਸੀ ਉਹ ਸ਼ੀਸ਼ੇ ਵਿੱਚੋਂ ਬਾਹਰ ਆ ਰਿਹਾ ਸੀ ਤੇ ਉਹ ਸਹੀ ਸੀ, ਯਾਨੀ ਕਿ ਕੁਝ ਟਾਈਮ ਦੇ ਵਿੱਚ ਉਹ ਬਾਹਰ ਆ ਕੇ ਬੈਠ ਗਿਆ। ਦੂਸਰਾ ਮੁੰਡਾ ਜਿਹੜਾ ਥੋੜ੍ਹਾ ਜਿਹਾ ਉਹਨੂੰ ਚੋਟ ਲੱਗੀ ਸੀ, ਪਰ ਉਹ ਸਾਰਿਆਂ ਨੇ ਰਲ ਕੇ ਉਹਨੂੰ ਵੀ ਕੱਢ ਲਿਆ। ਲੇਕਿਨ ਇੱਕ ਬੜੀ ਵੱਡੀ ਇਹਦੇ 'ਚ ਗੱਲ ਹੋਈ ਕਿ ਜਿਹੜੇ ਸਾਹਮਣੇ ਗੱਡੀ ਖੜ੍ਹੀ ਸੀ, ਇਹ ਨਿੰਮ ਨਾ ਹੁੰਦੀ ਤੇ ਉਹ ਗੱਡੀ ਦੇ ਨਾਲ ਉਹ ਗੱਡੀ ਟਕਰਾ ਕੇ ਉਹ ਦੋ ਸ਼ਖਸ ਉਹਦੇ ਵਿੱਚ ਸਨ ਤੇ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਜ਼ਿਆਦਾ ਹੋ ਸਕਦਾ ਸੀ। ਲੇਕਿਨ ਨਿੰਮ ਦੇ ਕਰਕੇ ਨੁਕਸਾਨ ਹੋਣੋਂ ਕਾਫੀ ਬਚ ਗਿਆ। ਗੱਡੀ ਜ਼ਰੂਰ ਡੈਮੇਜ ਹੋ ਗਈ ਹੈ, ਪਰ ਜਾਨੀ ਇੰਨਾ ਨੁਕਸਾਨ ਨਹੀਂ ਹੋਇਆ।
ਦੋ ਜਣੇ ਘਾਇਲ ਹੋਏ ਇਹਦੇ ਵਿੱਚ?
ਹਾਂਜੀ ਹਾਂਜੀ ਹਾਂਜੀ, ਦੋ ਜਣੇ ਘਾਇਲ ਹੋਏ ਆ ਜੀ ਇਹਦੇ ਵਿੱਚ। ਤੇ ਹਾਂਜੀ ਹਾਂਜੀ, ਲੋਕਾਂ ਦੇ ਜੇ ਲੋਕਲ ਸੀ ਉਹ ਵੀ ਨਾਲੋਂ ਨਾਲ ਇੱਥੋਂ ਰੋਡ ਚੱਲਦਾ ਹੈ ਜੀ, ਜਿੰਨਾ ਵੀ ਦੇਖਿਆ ਨਾਲੋਂ ਨਾਲ ਆ ਗਏ ਔਰ ਨਾਲੋਂ ਨਾਲ ਹੀ ਉਹਨਾਂ ਨੂੰ ਕੱਢ ਲਿਆ।
ਤਾਂ ਲੋਕਾਂ ਨੇ ਫਿਰ ਬਾਹਰ ਕੱਢਿਆ ਉਹਨਾਂ ਨੂੰ?
ਜਿਹੜਾ ਪਹਿਲਾ ਮੁੰਡਾ ਸੀ ਉਹ ਤਾਂ ਵੈਸੇ ਸ਼ੀਸ਼ੇ ਵਿੱਚ ਹੀ ਉਛਲ ਕੇ ਬਾਹਰ ਆ ਗਿਆ ਸੀ ਤੇ ਉਹ ਸਹੀ ਸੀ, ਉਹਨੂੰ ਫਿਰ ਇੱਥੇ ਬਿਠਾ ਕੇ ਪਾਣੀ ਪੂਣੀ ਪਿਲਾਇਆ, ਉਹ ਹੋਸ਼ ਵਾਦੇ ਪੂਰਾ ਸੀ। ਜਿਹੜਾ ਦੂਸਰਾ ਮੁੰਡਾ ਸੀ ਉਹ ਕੁਛ ਟਾਈਮ ਬੇਹੋਸ਼ ਹੋਇਆ, ਫਿਰ ਉਹਨੂੰ ਵੀ ਥੋੜ੍ਹੀ ਜਿਹੀ ਹੋਸ਼ ਆ ਗਈ ਹੈ ਤੇ ਉਹਨੂੰ ਫਿਰ ਕਟਰ ਨਾਲ ਕੱਟ ਕੇ ਉਹ ਇੱਕ ਤਾਕੀ ਜੀ ਉਹਨੂੰ ਵੀ ਸੇਫਲੀ ਬਾਹਰ ਕੱਢ ਕੇ ਤੇ ਫਿਰ ਇੱਥੋਂ ਲੈ ਗਏ ਸੀ ਹਸਪੀਟਲ ਤੇ ਗੱਡੀ ਵੀ ਲੈ ਗਏ ਸੀ ਸਰ।
ਗੱਡੀ ਖੜੀ ਦੇ ਵਿੱਚ ਹੀ ਮਾਰਤਾ। ਪਤਾ ਨਹੀਂ ਭੈਣ ਦੀ ਨਾਲ ਗੱਡੀ ਆਈ ਬੜੀ ਤੇਜ਼। ਸਾਡਾ ਬਚਾ ਕੇ ਨਿੰਮ ਬਚਾ ਕੇ ਤੇ ਦੋਵੇਂ ਮਰ ਗਏ ਨਾ। ਉਹ ਭੈਣ ਗੱਡੀ ਬੜੀ ਤੇਜ਼ ਸੀ। ਸਾਨੂੰ ਤਾਂ ਨਿੰਮ ਬਚਾ ਕੇ। ਗੱਡੀ ਖੜੀ ਦੇ ਵਿੱਚ ਹੀ ਮਾਰਤਾ। ਪਤਾ ਨਹੀਂ ਭੈਣ ਦੀ ਨਾਲ ਗੱਡੀ ਆਈ ਬੜੀ ਤੇਜ਼। ਸਾਡਾ ਬਚਾ ਕੇ ਨਿੰਮ ਬਚਾ ਕੇ ਤੇ ਦੋਵੇਂ ਮਰ ਗਏ ਨਾ। ਉਹ ਭੈਣ ਗੱਡੀ ਬੜੀ ਤੇਜ਼ ਸੀ। ਸਾਨੂੰ ਤਾਂ ਨਿੰਮ ਬਚਾ ਕੇ ਮਰ ਗਏ ਦੋਵੇਂ।
ਆਹ ਗੱਡੀ ਖੜੀ ਹੈ।
ਬਚੇ ਬਚੇ ਕੁੜੀ ਬੇਲੀ ਬਾਹਰ ਆ ਗਏ ਸਾਡੇ।
ਬੰਦੇ ਨੂੰ ਬਾਹਰ ਕੱਢੋ, ਬੰਦੇ ਨੂੰ ਬਾਹਰ ਕੱਢੋ। ਕੋਈ ਨੀ ਬਾਈ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਕੋਈ ਜਲਦੀ ਨਾ।